ਮੈਂ ਸਿਰਫ ਅੱਜ ਬੇਨਤੀ ਇਹੀ ਕਰਨਾ ਚਾਹੁੰਦਾ, ਨਕੋਦਰ ਸਟੇਜ ਤੇ ਜਿਹੜਾ ਮੈਂ ਕਿਹਾ, ਉਹਦਾ ਮੈਂ ਸਪਸ਼ਟੀਕਰਨ ਦੇਣਾ ਚਾਹੁੰਦਾ। ਉਹਨਾਂ ਨੇ ਕਿਹਾ ਕਿ ਸਾਈਂ ਜੀ ਦਾ ਕੀ ਹਾਲ ਹੈ, ਠੀਕ ਹੈ? ਤੇ ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਜੀ, ਬਿਲਕੁਲ ਠੀਕ ਠਾਕ ਹੈ, ਮਾਤਾ ਰਾਣੀ ਦੀ ਬੜੀ ਕਿਰਪਾ ਹੈ। ਅਸੀਂ ਸਾਈਂ ਜੀ ਨੂੰ ਪਿਓ ਕਹਿੰਦੇ ਹਾਂ ਔਰ ਉਹ ਸਾਡੇ ਪਿਓ ਹੈ, ਸਾਡੇ ਗੁਰੂ ਨੇ, ਗੁਰੂ ਪਿਓ ਹੀ ਹੁੰਦਾ ਹੈ। ਔਰ ਉਹਦੇ 'ਚ ਵੀ ਮੈਂ ਸਿਰਫ ਇਹੀ ਕਿਹਾ ਕਿ ਉਹਨਾਂ ਨੇ ਮੈਨੂੰ ਪੁੱਛਿਆ ਕਿ ਸਾਈਂ ਜੀ ਦਾ ਕੀ ਹਾਲ ਹੈ, ਤੇ ਅਸੀਂ ਜਿੱਦਾਂ ਸਾਈਂ ਜੀ ਨੂੰ ਪਿਓ ਕਹਿੰਦੇ ਕਿ ਹਾਂਜੀ ਜੀ, ਬਿਲਕੁਲ ਠੀਕ ਠਾਕ ਹੈ, ਤੇ ਮੇਰੇ ਪਿਓ ਦਾ ਕੀ ਹਾਲ ਹੈ, ਹੈ ਨਾ? ਮੇਰੇ ਮੂੰਹੋਂ ਇਹ ਨਿਕਲਿਆ ਕਿ ਮੇਰੇ ਪਿਓ ਦਾ ਕੀ ਹਾਲ ਹੈ, ਤੇ ਮੈਂ ਪਿਓ ਕਹਿੰਦਾ ਉਹਨਾਂ ਨੂੰ, ਹੈ ਨਾ, ਕਿਉਂਕਿ ਮੇਰੇ ਉਹ ਗੁਰੂ ਨੇ। ਬਾਕੀ ਗੱਲ ਇਹ ਰਹੀ ਕਿ ਮੈਂ ਮਾਤਾ ਰਾਣੀ ਦੇ ਨਾਲ ਕਿਸੇ ਦੀ ਤੁਲਨਾ ਕਰਾਂ, ਇਹ ਤਾਂ ਹੋ ਨਹੀਂ ਸਕਦਾ। ਮਾਤਾ ਰਾਣੀ ਤਾਂ ਸਾਰੀ ਦੁਨੀਆ ਦੀ ਮਾਂ ਹੈ। ਸਾਡੇ ਦਾਤਾ ਜੀ ਵੀ ਇਹੋ ਹੀ ਕਹਿੰਦੇ ਸੀ, ਮਾਂ। ਉਹਨਾਂ ਨੇ ਤਾਂ ਮੈਨੂੰ ਵੀ ਇਹ ਆਖਿਆ ਕਿ ਸਲੀਮ, ਜੈ ਮਾਤਾ ਦੀ ਕਰਿਆ ਕਰੋ, ਜੈ ਮਾਤਾ ਦੀ ਕਰਿਆ ਕਰੋ, ਮਾਂ ਤੋਂ ਵੱਡਾ ਕੋਈ ਨਹੀਂ। ਮੈਂ ਕੁਝ ਹੋਰ ਕਿਹਾ, ਕੁਝ ਹੋਰ ਬਣ ਕੇ ਉਹ ਸਾਹਮਣੇ ਆ ਗਈ। ਤੇ ਮੈਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕਰਨਾ ਚਾਹਾਂਗਾ ਕਿ ਮਾਂ ਜੀ ਸਭ ਤੋਂ ਵੱਡੀ ਹੈ, ਮਾਤਾ ਰਾਣੀ ਤੋਂ ਵੱਡਾ ਕੁਝ ਨਹੀਂ ਹੈ ਨਾ। ਅਸੀਂ ਆਪ ਉਹਦੇ ਨਾਮ ਦੀ ਰੋਟੀ ਖਾਂਦੇ ਹਾਂ, ਆਪ ਉਹਦਾ ਦਿੱਤਾ ਖਾਂਦੇ ਹਾਂ। ਤੇ ਸਾਈਂ ਜੀ ਸਾਡੇ ਗੁਰੂ ਮਹਾਰਾਜ ਨੇ, ਉਹ ਸਾਡੇ ਮੁਰਸ਼ਿਦ ਨੇ, ਗੁਰੂ ਨੇ, ਉਹ ਉਹਨਾਂ ਦੀ ਵੀ ਮਾਂ ਹੈ ਨਾ, ਸਾਰੀ ਦੁਨੀਆ ਦੀ ਮਾਂ ਹੈ। ਤੇ ਸਾਈਂ ਜੀ ਨੇ ਤਾਂ ਮੈਨੂੰ ਆਪ ਆਖਿਆ ਕਿ ਤੂੰ ਜੈ ਮਾਤਾ ਦੀ ਕਰਿਆ ਕਰ, ਜੈ ਮਾਤਾ ਦੀ ਕਰਿਆ ਕਰ, ਜੈ ਮਾਤਾ ਦੀ ਕਰਿਆ ਕਰ। ਮੈਂ ਸਿਰਫ ਅੱਜ ਬੇਨਤੀ ਇਹੀ ਕਰਨਾ ਚਾਹੁੰਦਾ ਕਿ ਨਕੋਦਰ ਸਟੇਜ ਤੇ ਜਿਹੜਾ ਮੈਂ ਕਿਹਾ, ਉਹਦਾ ਮੈਂ ਸਪਸ਼ਟੀਕਰਨ ਦੇਣਾ ਚਾਹੁੰਦਾ ਔਰ ਉਹਦੇ ਬਾਰੇ ਗੱਲ ਕਰਨੀ ਚਾਹੁੰਦਾ। ਮੈਂ ਸਟੇਜ ਤੇ ਕਿਹਾ ਕਿ ਮੈਂ ਚਿੰਤਪੁਰਨੀ ਗਿਆ ਮੱਥਾ ਟੇਕਣ, ਉੱਥੇ ਮੱਥਾ ਟੇਕਿਆ, ਆਰਤੀ ਲਈ। ਉਸ ਤੋਂ ਬਾਅਦ ਪੁਜਾਰੀ ਜੀ ਸਨ ਕੋਈ, ਮੈਨੂੰ ਤਾਂ ਠੀਕ ਨਾਲ ਯਾਦ ਵੀ ਨਹੀਂ ਉਹ ਕਿਹੜੇ ਸੀ। ਉਹਨਾਂ ਨੇ ਕਿਹਾ ਕਿ ਸਾਈਂ ਜੀ ਦਾ ਕੀ ਹਾਲ ਹੈ, ਠੀਕ ਹੈ? ਤੇ ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਜੀ, ਬਿਲਕੁਲ ਠੀਕ ਠਾਕ ਹੈ, ਮਾਤਾ ਰਾਣੀ ਦੀ ਬੜੀ ਕਿਰਪਾ ਹੈ। ਅਸੀਂ ਸਾਈਂ ਜੀ ਨੂੰ ਪਿਓ ਕਹਿੰਦੇ ਹਾਂ ਔਰ ਉਹ ਸਾਡੇ ਪਿਓ ਹੈ, ਸਾਡੇ ਗੁਰੂ ਨੇ, ਗੁਰੂ ਪਿਓ ਹੀ ਹੁੰਦਾ ਹੈ। ਔਰ ਉਹਦੇ 'ਚ ਵੀ ਮੈਂ ਸਿਰਫ ਇਹੀ ਕਿਹਾ ਕਿ ਉਹਨਾਂ ਨੇ ਮੈਨੂੰ ਪੁੱਛਿਆ ਕਿ ਸਾਈਂ ਜੀ ਦਾ ਕੀ ਹਾਲ ਹੈ, ਤੇ ਅਸੀਂ ਜਿੱਦਾਂ ਸਾਈਂ ਜੀ ਨੂੰ ਪਿਓ ਕਹਿੰਦੇ ਕਿ ਹਾਂਜੀ ਜੀ, ਬਿਲਕੁਲ ਠੀਕ ਠਾਕ ਹੈ, ਤੇ ਮੇਰੇ ਪਿਓ ਦਾ ਕੀ ਹਾਲ ਹੈ, ਹੈ ਨਾ? ਮੇਰੇ ਮੂੰਹੋਂ ਇਹ ਨਿਕਲਿਆ ਕਿ ਮੇਰੇ ਪਿਓ ਦਾ ਕੀ ਹਾਲ ਹੈ, ਤੇ ਮੈਂ ਪਿਓ ਕਹਿੰਦਾ ਉਹਨਾਂ ਨੂੰ, ਹੈ ਨਾ, ਕਿਉਂਕਿ ਮੇਰੇ ਉਹ ਗੁਰੂ ਨੇ।
ਬਾਕੀ ਗੱਲ ਇਹ ਰਹੀ ਕਿ ਮੈਂ ਮਾਤਾ ਰਾਣੀ ਦੇ ਨਾਲ ਕਿਸੇ ਦੀ ਤੁਲਨਾ ਕਰਾਂ, ਇਹ ਤਾਂ ਹੋ ਨਹੀਂ ਸਕਦਾ। ਮਾਤਾ ਰਾਣੀ ਤਾਂ ਸਾਰੀ ਦੁਨੀਆ ਦੀ ਮਾਂ ਹੈ। ਸਾਡੇ ਦਾਤਾ ਜੀ ਵੀ ਇਹੋ ਹੀ ਕਹਿੰਦੇ ਸੀ, ਮਾਂ। ਉਹਨਾਂ ਨੇ ਤਾਂ ਮੈਨੂੰ ਵੀ ਇਹ ਆਖਿਆ ਕਿ ਸਲੀਮ, ਜੈ ਮਾਤਾ ਦੀ ਕਰਿਆ ਕਰੋ, ਜੈ ਮਾਤਾ ਦੀ ਕਰਿਆ ਕਰੋ, ਮਾਂ ਤੋਂ ਵੱਡਾ ਕੋਈ ਨਹੀਂ। ਸੋ ਵਾਕਿਆ ਜੀ ਮਾਂ ਤੋਂ ਵੱਡਾ ਕੋਈ ਵੀ ਨਹੀਂ ਹੈ। ਚਿੰਤਪੁਰਨੀ ਮਾਤਾ ਸਾਡੀ ਸਾਰਿਆਂ ਦੀ ਮਾਂ ਹੈ, ਸਾਡੇ ਗੁਰੂਆਂ ਦੀ ਵੀ ਮਾਂ ਹੈ, ਹਨਾ। ਤੇ ਕੁਝ ਮੇਰੇ ਭਰਾਵਾਂ ਨੂੰ, ਕੁਝ ਮੇਰੇ ਵੀਰਾਂ ਨੂੰ, ਜਿਹੜੇ ਮੇਰੇ ਆਪਣੇ ਵੀਰ ਨੇ, ਉਹਨਾਂ ਨੂੰ ਇਸ ਚੀਜ਼ ਤੇ ਇਤਰਾਜ਼ ਸੀ। ਮੈਂ ਉਹਨਾਂ ਦਾ ਇਤਰਾਜ਼ ਮੈਨੂੰ ਮਨਜ਼ੂਰ ਹੈ ਔਰ ਮੈਂ ਉਹਨਾਂ ਤੋਂ ਸ਼ਮਾ ਦਾ ਜਾਚਕ ਹਾਂ। ਔਰ ਮਹਾਮਾਈ ਤੋਂ ਵੱਡੀ ਤਾਕਤ ਕੋਈ ਨਹੀਂ, ਔਰ ਮੈਂ ਨਾ ਕਦੀ ਮਹਾਮਾਈ ਦੀ ਤੁਲਨਾ ਕਿਸੇ ਨਾਲ ਕਰ ਸਕਦਾ, ਨਾ ਕਦੀ ਹੋ ਸਕਦੀ ਹੈ, ਕਿਉਂਕਿ ਉਹ ਤਾਂ ਸਾਰੇ ਜਗਤ ਦੀ ਮਾਂ ਹੈ, ਸਾਰੇ ਜਗਤ ਦੀ ਮਾਂ ਹੈ। ਸੋ ਮੈਂ ਇੱਕ ਵਾਰੀ ਫਿਰ ਸਾਰਿਆਂ ਤੋਂ ਸ਼ਮਾ ਦਾ ਜਾਚਕ ਹਾਂ ਔਰ ਹੱਥ ਜੋੜ ਕੇ ਮਾਫੀ ਮੰਗਦਾ ਜਿਨ੍ਹਾਂ ਨੂੰ ਇਹ ਜਿਹੜੀ ਮੇਰੀ ਗੱਲ ਮੈਂ ਕੁਝ ਹੋਰ ਕਿਹਾ, ਕੁਝ ਹੋਰ ਬਣ ਕੇ ਉਹ ਸਾਹਮਣੇ ਆ ਗਈ। ਤੇ ਮੈਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕਰਨਾ ਚਾਹਾਂਗਾ ਕਿ ਮਾਂ ਜੀ ਸਭ ਤੋਂ ਵੱਡੀ ਹੈ, ਮਾਤਾ ਰਾਣੀ ਤੋਂ ਵੱਡਾ ਕੁਝ ਨਹੀਂ ਹੈ, ਹਨਾ। ਅਸੀਂ ਆਪ ਉਹਦੇ ਨਾਮ ਦੀ ਰੋਟੀ ਖਾਂਦੇ ਹਾਂ, ਆਪ ਉਹਦਾ ਦਿੱਤਾ ਖਾਂਦੇ ਹਾਂ। ਤੇ ਸਾਈਂ ਜੀ ਸਾਡੇ ਗੁਰੂ ਮਹਾਰਾਜ ਨੇ, ਉਹ ਸਾਡੇ ਮੁਰਸ਼ਿਦ ਨੇ, ਗੁਰੂ ਨੇ, ਉਹ ਉਹਨਾਂ ਦੀ ਵੀ ਮਾਂ ਹੈ, ਹਨਾ, ਸਾਰੀ ਦੁਨੀਆ ਦੀ ਮਾਂ ਹੈ। ਤੇ ਸਾਈਂ ਜੀ ਨੇ ਤਾਂ ਮੈਨੂੰ ਆਪ ਆਖਿਆ ਕਿ ਤੂੰ ਜੈ ਮਾਤਾ ਦੀ ਕਰਿਆ ਕਰ, ਜੈ ਮਾਤਾ ਦੀ ਕਰਿਆ ਕਰ, ਜੈ ਮਾਤਾ ਦੀ ਕਰਿਆ ਕਰ। ਸੋ ਜੇ ਕਿਸੇ ਨੂੰ ਉਸ ਗੱਲ ਦਾ ਥੋੜਾ ਜਿਹਾ ਲੱਗਿਆ ਤੇ ਮੈਂ ਉਹਦੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਸ਼ਮਾ ਦਾ ਜਾਚਕ ਹਾਂ ਜੀ। ਬਾਕੀ ਮਾਤਾ ਰਾਣੀ ਦਾ ਨਾਮ ਲਓ, ਆਪਣੇ ਗੁਰੂਆਂ ਦਾ ਨਾਮ ਲਓ। ਜੈ ਮਾਂ ਚਿੰਤਪੁਰਨੀ, ਜੈ ਬਾਬਾ ਮੁਰਾਦ ਸ਼ਾਹ।